ਮੇਰੀ ਵੀਡੀਓ ਦੇਖ ਰਹੇ ਸਭ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸਰਬਜੀਤ ਸਿੰਘ ਰਿਆੜ ਬਟਾਲੇ ਤੋਂ ਆਪ ਦਾ ਸਵਾਗਤ ਕਰਦਾ ਜੀ। ਸਰ, ਅੱਜ ਅਸੀਂ ਗੱਲ ਕਰਾਂਗੇ ਪਾਣੀਪਤ ਦੇ ਤੀਸਰੇ ਯੁੱਧ ਦੀ। ਇਹ ਯੁੱਧ ਅਹਿਮਦ ਸ਼ਾਹ ਅਬਦਾਲੀ ਤੇ ਮਰਾਠਿਆਂ ਦੇ ਵਿਚਕਾਰ ਹੋਇਆ ਜੀ। 1761 ਨੂੰ ਇਹ ਲੜਾਈ ਲੜੀ ਗਈ ਔਰ ਦਿੱਲੀ ਤੋਂ ਤਕਰੀਬਨ 60 ਕਿਲੋਮੀਟਰ ਦੂਰ ਉੱਤਰ ਦੇ ਵਿੱਚ ਇੱਕ ਪਾਣੀਪਤ, ਅੱਜ ਕੱਲ੍ਹ ਜਿਹੜਾ ਹਰਿਆਣਾ ਦਾ ਸ਼ਹਿਰ ਹੈ, ਉੱਥੇ ਇਹ ਲੜਾਈ ਲੜੀ ਗਈ। ਇੱਕ ਪਾਸੇ ਮਰਾਠੇ ਤੇ ਦੂਸਰੇ ਪਾਸੇ ਅਬਦਾਲੀ। 22 ਨਵੰਬਰ ਨੂੰ ਜੰਕੋ ਜੀ ਸਿੰਧੀਆ ਨੇ ਅਬਦਾਲੀ ਦੇ ਵਜ਼ੀਰਾਂ 'ਤੇ ਹਮਲਾ ਕਰ ਦਿੱਤਾ। ਜਿਹੜਾ ਇਹਨਾਂ ਦਾ ਸੈਨਾਪਤੀ ਸੀ ਭਾਊ, ਉਹਨੂੰ ਬੋਲਦੇ ਸੀ ਭਾਊ, ਭਾਊ ਨੇ ਉਹਦਾ ਕੋਈ ਜ਼ਿਆਦਾ ਸਾਥ ਨਹੀਂ ਦਿੱਤਾ ਔਰ ਉਹ ਵੀ ਦੁਬਾਰਾ ਪਿੱਛੇ ਹਟ ਗਿਆ। ਜਦੋਂ ਇਹਨਾਂ ਤੋਂ ਪਹਿਲਾਂ, ਲੜਾਈ ਤੋਂ ਪਹਿਲਾਂ ਅਬਦਾਲੀ ਜਦੋਂ ਦਿੱਲੀ ਵੱਲ ਨੂੰ ਵਧਿਆ, ਇਹਨੇ ਬਹੁਤ ਲੁੱਟਮਾਰ ਕੀਤੀ, ਕਤਲੋਗਾਰਤ ਕੀਤੀ ਹੋਈ ਸੀ, ਜਿਸ ਕਰਕੇ ਰਾਸ਼ਨ ਦਾ ਜਿਹੜਾ ਸੀਗਾ ਉਹ ਸਮਾਨ ਛੂਹ ਰਹੇ ਸੀਗੇ ਰੇਟ। ਮਰਾਠਿਆਂ ਨੇ ਜਿਹੜਾ ਸਮਾਨ ਲੈ ਕੇ ਆਂਦਾ ਸੀਗਾ, ਰਾਸ਼ਨ ਪਾਣੀ ਲੈ ਕੇ ਆਂਦਾ, ਜਿੰਨੇ ਕੁ ਪੈਸੇ ਲੈ ਕੇ ਆਂਦੇ, ਇਹ ਲੜਾਈ ਤੋਂ ਕਾਫੀ ਚਿਰ ਪਹਿਲਾਂ, ਤਕਰੀਬਨ 1 ਸਾਲ ਪਹਿਲਾਂ ਇੱਥੇ ਆ ਕੇ ਤੇ ਬੈਠ ਗਏ ਸੀਗੇ। ਇਹ ਉੱਤੋਂ ਅਗਾਂਹ ਆਪਣੇ ਔਰਤਾਂ, ਬੱਚੇ ਵੀ ਕਾਫੀ ਨਾਲ ਲੈ ਕੇ ਆਏ ਸੀਗੇ। ਉਹਨਾਂ ਨੂੰ ਅਗਾਂਹ ਅੱਗੇ ਗੰਗਾ ਵੱਲ ਨੂੰ ਘੁਮਾਉਂਦੇ ਰਹੇ, ਕਿਉਂਕਿ ਇਹ ਜਦੋਂ ਜ਼ਿਆਦਾ ਚਿਰ ਹੋ ਗਿਆ ਇਹਨਾਂ ਨੂੰ ਇੱਥੇ ਬੈਠੇ ਤੇ ਇਹਨਾਂ ਦਾ ਰਾਸ਼ਨ ਪਾਣੀ ਜਿਹੜਾ ਸੀਗਾ ਉਹ ਵੀ ਮੁੱਕ ਗਿਆ, ਜਾਂ ਕਹਿ ਲਓ ਕਿ ਜਿੰਨਾ ਕੁ ਰਹਿ ਗਿਆ ਉਹ ਲੜਾਈ ਲਈ ਕਾਫੀ ਨਹੀਂ ਸੀਗਾ। ਜਿੰਨੇ ਕੁ ਇਹਨਾਂ ਨੇ ਪੈਸੇ ਨਾਲ ਲਿਆਂਦੇ ਸੀਗੇ ਉਹ ਵੀ ਕਾਫੀ ਨਹੀਂ ਸੀਗੇ। ਜਦੋਂ ਖਾਣੇ ਦੀ ਔਰ ਪੈਸੇ ਦੀ ਕਿੱਲਤ ਹੋਣ ਲੱਗੀ ਤਾਂ ਇਹਨਾਂ ਨੇ ਪਾਣੀਪਤ ਦੇ ਮੈਦਾਨ ਦੇ ਵਿੱਚ ਜਿੱਥੇ ਟੈਂਟ ਲਗਾਏ ਹੋਏ ਸੀਗੇ ਆਪਣੇ, ਆਪਣੇ ਸੈਨਾਪਤੀ ਭਾਊ ਦੇ ਕਹਿਣ ਦੇ ਉੱਤੇ ਇਹਨਾਂ ਨੇ ਉਹਦੇ ਟੈਂਟਾਂ ਦੇ ਵਿੱਚ ਹੀ ਇੱਕ ਟਕਸਾਲ ਕਾਇਮ ਕੀਤੀ ਤੇ ਉਹਦੇ ਵਿੱਚ ਜਿੰਨਾ ਕੁ ਇਹਨਾਂ ਕੋਲ ਸੋਨਾ ਚਾਂਦੀ ਹੈਗਾ ਸੀਗਾ ਉਹਨੂੰ ਪਿਘਲਾ ਕੇ ਤੇ ਸਿੱਕੇ ਜਿਹੜੇ ਆ ਉਹ ਬਣਾਉਣ ਲੱਗੇ। ਪਰ ਉਹ ਸਿੱਕੇ ਵੀ ਕਾਫੀ ਨਹੀਂ ਸਨ, ਕਿਉਂਕਿ ਰਾਸ਼ਨ ਦਾ ਜਿਹੜਾ ਕੀਮਤਾਂ ਉਹ ਬਹੁਤ ਵਧੀਆ ਸਨ। ਇਸ ਕਰਕੇ ਦਬਾਅ ਦੇ ਵਿੱਚ ਆ ਕੇ ਇਹਨਾਂ ਨੇ ਅਬਦਾਲੀ ਦੇ ਨਾਲ ਸੰਧੀ ਕਰਨ ਦੀ ਪੇਸ਼ਕਸ਼ ਕੀਤੀ। ਪਰ ਅੱਗੋਂ ਅਬਦਾਲੀ ਦਾ ਜਵਾਬ ਸੀਗਾ ਕਿ ਮੈਨੂੰ ਲੜਨਾ ਆਉਂਦਾ, ਮੈਨੂੰ ਸੰਧੀ ਕਰਨਾ ਨਹੀਂ ਆਉਂਦਾ। ਉਹੀ ਅਬਦਾਲੀ ਜਿਹੜਾ ਬਾਅਦ 'ਚੋਂ ਸਿੱਖਾਂ ਦੇ ਮੂਹਰੇ ਹੱਥ ਜੋੜਦਾ ਸੀ ਤੇ ਸੰਧੀ ਕਰਨ ਨੂੰ ਖੱਤ ਭੇਜਦਾ ਸੀ, ਕਦੀ ਕਿਸੇ ਨੂੰ ਭੇਜਦਾ ਸੀ, ਉਹੀ ਅਬਦਾਲੀ ਹੈ ਜੀ ਇਹ। ਅਬਦਾਲੀ ਨੇ ਆਪਣੇ ਸੈਨਾਪਤੀ ਜਾਂ ਮੰਤਰੀ ਸੀ ਕੋਈ ਇਹਦਾ ਨਜ਼ੀਰ, ਉਹਦੇ ਨਾਲ ਸਲਾਹ ਕੀਤੀ ਤੇ ਸੰਧੀ ਤੋਂ ਮਨਾ ਕਰ ਦਿੱਤਾ। ਹੁਣ ਮਰਾਠੇ ਜਿਹੜੇ ਸੀਗੇ ਇਹ ਜਿੰਨੀ ਛੇਤੀ ਹੋ ਸਕੇ ਅਬਦਾਲੀ ਦੇ ਨਾਲ ਜਾਂ ਤਾਂ ਲੜਾਈ ਕਰਨਾ ਚਾਹੁੰਦੇ ਸੀਗੇ ਜਾਂ ਸੰਧੀ ਕਰਨਾ ਚਾਹੁੰਦੇ ਸੀਗੇ।
ਅਬਦਾਲੀ ਨੂੰ ਪਤਾ ਲੱਗ ਗਿਆ ਕਿ ਇਹਨਾਂ ਕੋਲੇ ਖਾਣਾ ਪਾਣੀ ਜਿਹੜਾ ਹੈ ਉਹ ਮੁੱਕ ਚੁੱਕਾ ਹੈ। ਉਹਨੇ ਆਪਣੇ ਜਰਨੈਲਾਂ ਨੂੰ ਹੁਕਮ ਦਿੱਤਾ ਕਿ ਤੁਸੀਂ ਪਹਿਲਾਂ ਹਮਲਾ ਨਹੀਂ ਕਰੋਗੇ, ਉਹ ਪਹਿਲਾ ਹਮਲਾ ਮਰਾਠੇ ਹੀ ਕਰਨਗੇ। ਇੱਧਰ ਮਰਾਠਿਆਂ ਨੇ ਇੱਕ ਤਾਂ ਇਹਨਾਂ ਦਾ ਸੈਨਾਪਤੀ ਜਿਹਨੂੰ ਭਾਉ ਬੋਲਦੇ ਸੀ ਉਹ ਸੀਗਾ, ਦੂਸਰਾ ਇਹਨਾਂ ਦਾ ਜਿਹੜਾ ਤੋਪਾਂ ਦਾ ਕਮਾਂਡਰ ਸੀਗਾ ਉਹਦਾ ਨਾਂ ਇਬਰਾਹਿਮ ਗਾਰਦੀ, ਉਹਦੇ ਨਾਲ ਸਲਾਹ ਕੀਤੀ ਅਤੇ ਆਪਣੀ ਜਿਹੜੀ ਸੈਨਾ ਇਹਨਾਂ ਦੀ ਉਹਦੀ ਰੂਪਰੇਖਾ ਤਿਆਰ ਕੀਤੀ ਕਿ ਸੈਨਾ ਕਿਸ ਤਰ੍ਹਾਂ ਲੜੇਗੀ। ਸਲਾਹ ਦੇ ਅਨੁਸਾਰ ਜਿਹੜੀ ਇਹਨਾਂ ਦੀ ਸੈਨਾ ਹੈ ਉਹ ਵਰਗਾਕਾਰ ਦੇ ਹਿਸਾਬ ਨਾਲ ਲੜੇਗੀ। ਪਿੱਛੋਂ ਜਿਹੜਾ ਇਬਰਾਹਿਮ ਗਾਰਦੀ ਹੈ ਉਹ ਤੋਪਾਂ ਦਾ ਫਾਇਰ ਇਹਨਾਂ ਨੂੰ ਕਵਰ ਫਾਇਰ ਦੇਵੇਗਾ ਅਤੇ ਇਹਨਾਂ ਦੀਆਂ ਔਰਤਾਂ ਅਤੇ ਬੱਚੇ ਜਿਹੜੇ ਨੇ ਉਹ ਖੇਮੇ ਦੇ ਵਿੱਚ ਹੀ ਰਹਿਣਗੇ। ਉਹਦੇ ਲਈ ਵੀ ਇਹਨਾਂ ਨੇ ਕੋਈ ਸੈਨਿਕ ਛੱਡੇ ਹੋਏ ਸੀਗੇ। ਇਸ ਤਰ੍ਹਾਂ ਮਰਾਠਾ ਫੌਜ ਜਿਹੜੀ ਹੈ ਉਹ ਅੱਗੇ ਵਧਣ ਲੱਗੀ। ਅੱਗੇ ਵਧ ਕੇ ਜਦੋਂ ਇਹ ਮੈਦਾਨ ਦੇ ਵਿੱਚ ਆ ਗਏ ਨੇ, ਮਰਾਠਿਆਂ ਨੇ ਇੱਕ ਵਾਰੀ ਫੇਰ ਅਬਦਾਲੀ ਵੱਲ ਸੰਧੀ ਦਾ ਰੁੱਕਾ ਭੇਜਿਆ ਔਰ ਉਹ ਰੁੱਕਾ ਜਿਹੜਾ ਇਹ ਅਬਦਾਲੀ ਕੋਲ 14 ਤਰੀਕ ਨੂੰ ਪਹੁੰਚਿਆ ਜੀ। ਉਹਨੇ ਦੇਖਿਆ, ਉਹਨੂੰ ਪਤਾ ਸੀਗਾ ਕਿ ਇਹ ਜਿਹੜੇ ਨੇ ਰਾਸ਼ਨ ਪਾਣੀ ਮੁੱਕ ਚੁੱਕਾ ਇਹਨਾਂ ਕੋਲ, ਇਹ ਹੁਣ ਤੰਗ ਨੇ, ਭੁੱਖੇ ਨੇ, ਪਿਆਸੇ ਨੇ। ਉਹਨੇ ਇੱਕ ਦਿਨ ਹੋਰ ਮੰਗ ਲਿਆ ਕਿ ਮੈਨੂੰ ਸੋਚਣ ਲਈ ਇੱਕ ਦਿਨ ਦਿੱਤਾ ਜਾਏ, ਪਰ ਮਰਾਠੇ ਤਾਂ ਜਿਹੜੇ ਆ ਇਹ ਉਸ ਟਾਈਮ ਮੈਦਾਨ ਦੇ ਵਿੱਚ ਆ ਖੜ੍ਹੇ ਸੀਗੇ, ਸੋਚਣ ਦਾ ਤਾਂ ਟਾਈਮ ਹੀ ਨਹੀਂ ਸੀਗਾ ਇਹਨਾਂ ਕੋਲ। ਅਖੀਰ ਮਰਾਠਿਆਂ ਨੇ ਸਵੇਰੇ 9 ਵਜੇ 14 ਤਰੀਕ ਨੂੰ ਹੀ 9 ਵਜੇ ਹਮਲਾ ਕਰ ਦਿੱਤਾ। ਇਬਰਾਹਿਮ ਗਾਰਦੀ ਜਿਹੜਾ ਹੈ ਉਹਦੀਆਂ ਤੋਪਾਂ ਜਿਹੜੀਆਂ ਨੇ ਉਹ ਵੀ ਫਾਇਰ ਕਰਦੀਆਂ ਸੀਗੀਆਂ। ਪੈਦਲ ਫੌਜ ਜਿਹੜੀ ਹੈ ਉਹ ਅੱਗੇ ਵਧੀ, ਲੜਾਈ ਸ਼ੁਰੂ ਹੋਈ। ਅਬਦਾਲੀ ਦੇ ਸੈਨਿਕਾਂ ਦੇ ਨਾਲ ਮਰਾਠੇ ਜਿਹੜੇ ਆ ਜਦੋਂ ਹੱਥੋਂ ਹੱਥੀ ਲੜਾਈ ਸ਼ੁਰੂ ਹੋਈ ਹੈ, ਅਬਦਾਲੀ ਦੀਆਂ ਤੋਪਾਂ ਵੀ ਜਦੋਂ ਬੋਲੀਆਂ ਨੇ, ਉਹਨਾਂ ਨੇ ਸਭ ਤੋਂ ਪਹਿਲਾਂ ਕੰਮ ਕੀ ਕੀਤਾ ਕਿ ਜਿਹੜਾ ਇਬਰਾਹਿਮ ਗਾਰਦੀ ਦੀਆਂ ਜਿਹੜੀਆਂ ਤੋਪ ਬਟਾਲੀਅਨ ਆ ਇਹਨਾਂ ਦਾ ਸਫਾਇਆ ਕੀਤਾ। ਜਦੋਂ ਇਹਨਾਂ ਦਾ ਸਫਾਇਆ ਹੋ ਗਿਆ, ਮਰਾਠੇ ਜਿਹੜੇ ਆ ਚਾਰੇ ਪਾਸਿਓਂ ਘੇਰੇ ਗਏ। ਇੱਕ ਤਾਂ ਭੁੱਖੇ ਔਰ ਉਤੋਂ ਲੜਾਈ ਜਿਹੜੀ ਆ ਅਬਦਾਲੀ ਨਾਲ ਲੜਨਾ ਵੀ ਕਿਹੜਾ ਸੌਖਾ ਪਿਆ ਸੀਗਾ, ਫੌਜ ਉਹਦੀ ਵੀ ਤਗੜੀ ਸੀਗੀ। ਹੱਥੋਂ ਹੱਥ ਲੜਾਈ ਸ਼ੁਰੂ ਹੋਈ, ਉੱਧਰੋਂ ਇਹਨਾਂ ਦੀਆਂ ਤੋਪਾਂ ਜਿਹੜੀਆਂ ਨੇ ਉਹਦਾ ਫਾਇਰ ਬੰਦ ਹੋ ਗਿਆ। ਅਖੀਰ ਇਹਨਾਂ ਨੇ ਜਿਹੜੀਆਂ ਇਹਨਾਂ ਕੋਲ ਛੋਟੀਆਂ ਤੋਪਾਂ ਸੀਗੀਆਂ ਉਹਨਾਂ ਦਾ ਫਾਇਰ ਕਰਨਾ ਸ਼ੁਰੂ ਕੀਤਾ।
ਤੇ ਉਹ ਫਾਇਰ ਇਹਨਾਂ ਨੇ ਅਬਦਾਲੀ ਦੀਆਂ ਫੌਜਾਂ ਦੇ ਵਿਚਕਾਰ ਸੁੱਟਿਆ ਜੀ। ਅਬਦਾਲੀ ਨੇ ਜਿਹੜੀ ਆਪਣੀ ਰਿਜ਼ਰਵ ਰੱਖੀਆਂ ਹੋਈਆਂ ਫੌਜਾਂ ਸੀਗੀਆਂ, ਉਹ ਵੀ ਉਹਨੇ ਗਾਂਹ ਕਰਤੀਆਂ। ਜਦੋਂ ਉਹ ਮੈਦਾਨ ਦੇ ਵਿੱਚ ਆਈਆਂ ਤੇ ਉਹਨਾਂ ਨੇ ਆ ਕੇ ਇਸ ਲੜਾਈ ਦਾ ਪਾਸਾ ਬਦਲ ਦਿੱਤਾ। ਮਰਾਠੇ ਚਾਹੇ ਭੁੱਖੇ ਸੀਗੇ, ਪਿਆਸੇ ਸੀਗੇ, ਕਿਸ ਤਰ੍ਹਾਂ ਵੀ ਸੀਗੇ, ਪਰ ਇਹ ਜਾਨ ਹੂਲ ਕੇ ਲੜੇ ਜੀ ਉਸ ਲੜਾਈ ਦੇ ਵਿੱਚ। 2-2.5 ਘੰਟੇ ਖੂਨ ਡੋਲ੍ਹ ਵੀ ਲੜਾਈ ਹੋਈ। ਅਖੀਰ 2:15-20 ਮਿੰਟ ਦੇ ਉੱਤੇ ਇੱਕ ਗੋਲੀ ਜਿਹੜੀ ਹੈ ਪਤਾ ਨਹੀਂ ਕਿੱਧਰੋਂ ਆਈ, ਉਹ ਵਿਸ਼ਵਾਸ ਰਾਓ ਜਿਹੜਾ ਹੈ ਉਹਦੇ ਸੀਨੇ 'ਤੇ ਲੱਗੀ ਤੇ ਵਿਸ਼ਵਾਸ ਰਾਓ ਜਿਹੜਾ ਹੈ ਉਹ ਮਾਰਿਆ ਗਿਆ। ਜਦੋਂ ਉਹਦੀ ਮੌਤ ਹੋਈ ਹੈ, ਇਹ ਵਿਸ਼ਵਾਸ ਰਾਓ ਜਿਹੜਾ ਹੈ ਇਹ ਮਰਾਠਿਆਂ ਦਾ ਜਿਹੜਾ ਪੇਸ਼ਵਾ ਸੀਗਾ ਉਹਦਾ ਵੱਡਾ ਬੇਟਾ ਸੀਗਾ। ਪੇਸ਼ਵਾ ਕਹਿ ਲਓ ਕਿ ਜਿੱਦਾਂ ਆਪਣਾ ਮਹਾਰਾਜਾ, ਉਹਨੂੰ ਇਹ ਪੇਸ਼ਵਾ ਬੋਲਦੇ ਸੀਗੇ, ਉਹਦਾ ਵੱਡਾ ਬੇਟਾ ਸੀਗਾ। ਜਦੋਂ ਉਹਨੂੰ ਮਰਿਆ ਦੇਖਿਆ, ਸੈਨਾਪਤੀ ਭਾਉ ਜਿਹੜਾ ਹੈ ਉਹ ਗੁੱਸੇ ਦੇ ਵਿੱਚ ਆ ਕੇ ਤੇ ਕਹਿ ਲਓ ਕਿ ਅੰਨ੍ਹੇਵਾਹ ਲੜਾਈ ਲੜਨ ਲੱਗਾ। ਲੜਦਿਆਂ ਲੜਦਿਆਂ ਦੁਸ਼ਮਣ ਦੇ ਘੇਰੇ ਦੇ ਵਿੱਚ ਆ ਗਿਆ ਤੇ ਉਹ ਵੀ ਮਾਰਿਆ ਗਿਆ। ਮਰਾਠਾ ਫੌਜ ਨੇ ਜਦੋਂ ਦੇਖਿਆ ਕਿ ਉਹ ਮਾਰਿਆ ਗਿਆ ਹੈ, ਮਰਾਠਿਆਂ ਦੇ ਸੈਨਿਕਾਂ ਨੇ ਹਥਿਆਰ ਸੁੱਟ ਦਿੱਤੇ, ਲੜਾਈ ਲੜਨੀ ਛੱਡ ਦਿੱਤੀ ਤੇ ਮੈਦਾਨ ਛੱਡ ਕੇ ਭੱਜ ਗਏ। ਅਬਦਾਲੀ ਨੇ ਪਿੱਛੇ ਭੱਜਦੇ ਵੀ ਮਾਰੇ। ਅਖੀਰ ਉਹਨੇ ਜਿਹੜੇ ਇਹਨਾਂ ਨੇ ਟੈਂਟ ਲਾਏ ਸੀਗੇ, ਜਿੱਥੇ ਇਹਨਾਂ ਦੀਆਂ ਔਰਤਾਂ ਔਰ ਬੱਚੇ ਸੀਗੇ, ਉਹਨਾਂ 'ਤੇ ਹਮਲਾ ਕੀਤਾ। ਉੱਥੋਂ ਵੀ ਜੋ ਕੁਛ ਰਹਿ ਗਿਆ ਸੀਗਾ ਲੁੱਟ ਮਾਰ ਕੀਤੀ ਤੇ ਔਰਤਾਂ ਤੇ ਬੱਚੇ ਜਿਹੜੇ ਆ ਗੁਲਾਮ ਬਣਾ ਲਏ, ਜਿਨ੍ਹਾਂ ਨੂੰ ਬਾਅਦ ਦੇ ਵਿੱਚੋਂ ਆ ਕੇ ਜੱਸਾ ਸਿੰਘ ਰਾਮਗੜ੍ਹੀਆ ਵਰਗਿਆਂ ਨੇ ਛਡਾਇਆ ਜੀ। ਜਦੋਂ ਉਹਨਾਂ ਨੂੰ ਗੁਲਾਮ ਬਣਾ ਲਿਆ, ਬੁਰਾ ਹਾਲ ਕਰ ਦਿੱਤਾ ਇਹਨਾਂ ਦਾ। 15 ਤਰੀਕ ਦਾ ਸੂਰਜ ਜਦੋਂ ਚੜ੍ਹਿਆ ਹੈ ਤੇ ਲੋਕਾਂ ਨੇ ਜੋ ਉੱਥੇ ਹਾਲ ਦੇਖਿਆ ਉਹ ਕਾਫੀ ਬੁਰਾ ਸੀਗਾ। ਧੜ ਦੇ ਨਾਲ ਵੱਢਿਆ ਹੋਇਆ ਧੜ ਪਿਆ ਸੀਗਾ, ਕਹਿੰਦੇ ਕਿ ਦੇਖਣ ਨੂੰ ਥੱਲੇ ਜ਼ਮੀਨ ਨਹੀਂ ਸੀ ਲੱਭਦੀ, ਖੂਨੋ ਖੂਨ ਹੋਇਆ ਪਿਆ ਸੀਗਾ ਉਹ ਏਰੀਆ। ਉਸ ਏਰੀਏ ਦੇ ਵਿੱਚ ਲਗਭਗ 28,000 ਜਿਹੜਾ ਮਰਾਠਾ ਸੈਨਿਕ ਆ ਉਹ ਮਾਰਿਆ ਗਿਆ। ਜੇ ਕੁੱਲ ਮਰਾਠਿਆਂ ਦੀ ਗਿਣਤੀ ਕਰੀਏ ਤਾਂ ਤਕਰੀਬਨ 75,000 ਮਰਾਠਾ ਸੈਨਿਕ ਜਿਹੜੇ ਆ ਉਹ ਮਾਰੇ ਗਏ ਆ ਜੀ। ਔਰ ਅਬਦਾਲੀ ਨੇ ਬਾਅਦ ਦੇ ਵਿੱਚੋਂ ਜਿਹੜੇ ਸੈਨਿਕ ਇਹਨਾਂ ਦੇ ਭੱਜ ਕੇ ਲਾਗੇ ਪਿੰਡਾਂ ਦੇ ਵਿੱਚ ਛੁਪੇ ਸੀਗੇ, ਉਹਨੇ ਲੱਭ ਕੇ ਉਹ ਵੀ ਮਾਰੇ। ਔਰ ਪ੍ਰਮੁੱਖ ਆਦਮੀ ਜਿਹੜੇ ਇਹਦੇ ਵਿੱਚ ਮਾਰੇ ਗਏ, ਇਹਦੇ ਵਿੱਚ ਸਰ ਵਿਸ਼ਵਾਸ ਰਾਓ ਮਾਰਿਆ ਗਿਆ, ਜਿਹੜਾ ਪੇਸ਼ਵਾ ਦਾ ਵੱਡਾ ਪੁੱਤਰ ਸੀਗਾ। ਇਹਦੇ ਵਿੱਚ ਸੈਨਾਪਤੀ ਭਾਊ ਮਾਰਿਆ ਗਿਆ, ਜਸਵੰਤ ਰਾਓ ਪਵਾਰ ਮਾਰਿਆ ਗਿਆ ਔਰ ਤੁੱਕੋ ਜੀ ਸਿੰਧੀਆ ਮਾਰਿਆ ਗਿਆ। ਜਿਹੜਾ ਜੰਕੋ ਜੀ ਸਿੰਧੀਆ ਸੀਗਾ, ਜਿਹਨੇ ਅਬਦਾਲੀ ਦੇ ਵਜ਼ੀਰਾਂ 'ਤੇ ਹਮਲਾ ਕੀਤਾ ਸੀਗਾ, ਉਹ ਜ਼ਖਮੀ ਹੋ ਗਿਆ ਸੀਗਾ।
ਉਹਨੂੰ ਬਾਅਦ ਚੋਂ ਅਬਦਾਲੀ ਨੇ ਫੜ ਕੇ ਮਾਰਿਆ। ਔਰ ਇਸ ਲੜਾਈ ਦੇ ਵਿੱਚ ਪ੍ਰਮੁੱਖ ਮਰਾਠਾ ਸੈਨਿਕ ਜਿਹੜੇ ਸੀਗੇ, ਜਰਨੈਲ ਜਿਹੜੇ ਸੀਗੇ, ਉਹ ਲਗਭਗ ਸਾਰੇ ਹੀ ਮਾਰੇ ਗਏ। ਇਸ ਲੜਾਈ ਤੋਂ ਬਾਅਦ ਮਰਾਠਿਆਂ ਦਾ ਐਸਾ ਲੱਕ ਟੁੱਟਾ ਕਿ ਉਹ ਦੁਬਾਰਾ ਕਦੇ ਵੀ ਸਿਰ ਚੁੱਕਣ ਜੋਗੇ ਨਹੀਂ ਰਹੇ। ਅਬ ਦਿੱਲੀ 'ਤੇ ਉਹਨਾਂ ਨੇ ਕਬਜ਼ਾ ਕਰਨਾ ਹੀ ਕੀ ਸੀਗਾ। ਇਸ ਲੜਾਈ ਦੇ ਨਾਲ ਜਿਹੜਾ ਭਾਰਤ ਦੇ ਇਤਿਹਾਸ ਦੇ ਉੱਤੇ ਅਸਰ ਪਿਆ, ਸਭ ਤੋਂ ਪਹਿਲਾ ਅਸਰ ਕਿ ਮਰਾਠਿਆਂ ਦਾ ਪੂਰੇ ਦੇਸ਼ ਦੇ ਉੱਤੇ ਰਾਜ ਕਰਨ ਦਾ ਸੁਪਨਾ ਜਿਹੜਾ ਸੀਗਾ, ਉਹ ਖਤਮ ਹੋ ਗਿਆ। ਦਿੱਲੀ ਸਮੇਤ ਪੂਰੇ ਉੱਤਰ ਪੱਛਮ 'ਤੇ ਪਠਾਣਾਂ ਦਾ ਰਾਜ ਹੋ ਗਿਆ। ਅਬਦਾਲੀ ਨੇ ਕਬਜ਼ਾ ਕਰ ਲਿਆ ਜੀ ਲਗਭਗ। ਔਰ ਮਰਾਠਿਆਂ ਦੀ ਹਾਰ ਨਾਲ ਉਹਨਾਂ ਦਾ ਫੌਜੀ ਦਬਦਬਾ ਜਿਹੜਾ ਸੀਗਾ, ਕਾਫੀ ਚਿਰ ਤੋਂ ਜਿਹੜਾ ਬਣਿਆ ਹੋਇਆ ਸੀ, ਉਹ ਵੀ ਖਤਮ ਹੋ ਗਿਆ। ਸਾਰੇ ਪ੍ਰਮੁੱਖ ਮਰਾਠਾ ਸਰਦਾਰ ਮਾਰੇ ਗਏ। ਅੰਗਰੇਜ਼ਾਂ ਨੂੰ ਇੰਡੀਆ ਦੇ ਵਿੱਚ ਪੈਰ ਜਮਾਉਣ ਦਾ ਮੌਕਾ ਮਿਲ ਗਿਆ। ਉਸ ਤੋਂ ਬਾਅਦ ਉਹਨਾਂ ਨੇ 1761 ਦੇ ਸਾਲ ਦੇ ਵਿੱਚ ਵਿੱਚ ਹੀ ਉਹਨਾਂ ਨੇ ਪੌਂਡੋਚੇਰੀ ਦੇ ਵਿੱਚ ਕਬਜ਼ਾ ਕਰ ਲਿਆ ਜੀ। ਉਹਦੇ 'ਤੇ ਕਬਜ਼ਾ ਹੋਣ ਦੇ ਨਾਲ ਅੰਗਰੇਜ਼ਾਂ ਦੀ ਈਸਟ ਇੰਡੀਆ ਕੰਪਨੀ ਜਿਹੜੀ ਹੈ, ਉਹ ਲਗਭਗ ਪੂਰੇ ਇੰਡੀਆ ਦੇ ਵਿੱਚ ਫੈਲ ਗਈ, ਖਾਸ punjab ਨੂੰ ਛੱਡ ਕੇ, ਕਿਉਂਕਿ ਉਸ ਟਾਈਮ ਦੇਸ਼ punjab ਜਿਹੜਾ ਹੈ, ਮਹਾਰਾਜਾ ਰਣਜੀਤ ਸਿੰਘ ਦਾ punjab ਸੀਗਾ, ਜਿਹਨੂੰ ਇਹ ਗੋਰਾ ਆਪਣਾ ਬਾਪ ਮੰਨਦਾ ਸੀਗਾ। ਇਹ ਸੀ ਜੀ ਪਾਣੀਪਤ ਦੀ ਤੀਸਰੀ ਲੜਾਈ। ਜਿਹੜੀ ਆਪਾਂ ਫਿਲਮ ਦੇਖਦੇ ਹਾਂ ਪਾਣੀਪਤ, ਉਹਦੇ ਵਿੱਚ ਤੇ ਕਈ ਕੁਛ ਦਿਖਾਇਆ ਗਿਆ ਹੈ, ਪਰ ਹਕੀਕਤ ਜੋ ਜਿਹੜੀ ਹੈ, ਉਹ ਬਹੁਤ ਅਲੱਗ ਹੈ ਜੀ ਉਹਦੇ ਤੋਂ। ਜੇਕਰ ਦੇਖਿਆ ਜਾਵੇ ਤੇ ਕਿਤਾਬਾਂ ਪੜ੍ਹਨਗੇ ਤੇ ਫਿਰ ਇਹਨਾਂ ਦੇ ਪਾਣੀਪਤ ਦੀ ਤੀਜੀ ਲੜਾਈ ਜਿਹੜੀ ਉਹਦਾ ਪੂਰਾ ਪਤਾ ਲੱਗਦਾ ਹੈ ਕਿ ਹੋਇਆ ਕੀ ਅਸਲ ਦੇ ਵਿੱਚ ਔਰ ਵਿਖਾਇਆ ਕੀ ਗਿਆ ਅਸਲ ਦੇ ਵਿੱਚ। ਇਹਨਾਂ ਦੀਆਂ ਜਿਹੜਾ ਔਰਤਾਂ ਅਬਦਾਲੀ ਨੇ ਗੁਲਾਮ ਕੀਤੀਆਂ, ਉਹ ਜਦੋਂ ਇਹਨਾਂ ਨੇ ਸਤਲੁਜ ਦਰਿਆ ਅਬਦਾਲੀ ਨੇ ਪਾਰ ਕੀਤਾ ਤੇ ਉਹਦੇ ਬਾਅਦ ਜੱਸਾ ਸਿੰਘ ਰਾਮਗੜ੍ਹੀਆ, ਜੱਸਾ ਸਿੰਘ ਆਹਲੂਵਾਲੀਆ ਜਿਹੜਾ ਹੈ, ਉਹਨਾਂ ਨੇ ਆ ਕੇ ਛਡਾਈਆਂ ਨੇ ਔਰ ਛਡਾ ਕੇ ਵਾਪਸ ਮਰਾਠਾ ਦੇਸ਼ ਤੱਕ ਵਾਪਸ ਪਹੁੰਚਾਈਆਂ, ਜਿਹਨੂੰ ਇਹ ਮਰਾਠਾ ਦੇਸ਼ ਬੋਲਦੇ ਸੀਗੇ, ਜਿਹਦੇ 'ਤੇ ਅਬਦਾਲੀ ਨੇ ਕਬਜ਼ਾ ਕੀਤਾ। ਅੱਜ ਕਹਿਣ ਨੂੰ ਮਰਾਠੇ ਜੋ ਮਰਜ਼ੀ ਕਹਿੰਦੇ ਰਹਿਣ, ਪਰ ਜੋ ਹਕੀਕਤ ਹੈ, ਉਹ ਹਕੀਕਤ ਹੀ ਰਹਿੰਦੀ ਹੈ ਜੀ। ਸੋ ਇਹ ਸੀ ਜੀ ਸਾਡੀ ਅੱਜ ਦੀ ਵੀਡੀਓ। ਕੱਲ੍ਹ ਨੂੰ ਇੱਕ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ ਜੀ।